ਹੋਏ। ਜਨਮ ਕਿੱਥੇ ਹੋਇਆ, ਮੌਤ ਕਿੱਥੇ ਹੋਈ, ਬਚਪਨ ਕਿਹਨੇ ਸੰਭਾਲਿਆ, ਅੰਤਮ ਸਮੇਂ ਆਵਾਜ਼ਾਂ ਮਾਰਦੀ ਹੋਵੇਗੀ ਮਾਂ ਨੂੰ, ਪਿਓ ਨੂੰ, ਭਰਾ ਨੂੰ, ਪਰ ਕੋਲੇ ਕੋਈ ਸਹਾਰਾ ਨਹੀਂ ਦੇ ਸਕਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਿਆ ਜਾਣਾ ਕਿਵ ਮਾਰੇਂਗੇ, ਕੈਸਾ ਮਾਰਿਨਾ ਹੋਏ। ਕਿਆ ਜਾਣਾ ਕਿਵ ਮਾਰੇਂਗੇ, ਕੈਸਾ ਮਾਰਿਨਾ
ਹੋਏ।
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ,
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ।
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ,
ਕੈਸਾ ਮਰਨਾ ਹੋਏ, ਕੈਸਾ ਮਰਨਾ ਹੋਏ।
ਕਿਆ ਜਾਣਾ ਕਿਵ ਮਾਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨਾ ਵੀਸਰੇ, ਤਾਂ ਸਹਿਲਾ
ਮਰਨਾ ਹੋਏ।
ਮਰਨੇ ਤੇ ਜਗਤ ਡਰੇ, ਜੀਵ ਲੋੜ ਸਭ ਕੋਏ। ਮਰਨੇ ਤੇ ਜਗਤ ਡਰੇ, ਜੀਵੇ ਲੋੜੇ ਸਭ ਕੋਏ, ਜੀਵੇ ਲੋੜੇ ਸਭ ਕੋਏ, ਕਿਆ ਜਾਣਾ
ਕੈਸਾ ਮਰਨਾ ਹੋਏ।
ਗੁਰ ਪ੍ਰਸਾਦੀ ਜੀਵਤ ਮਾਰੇ, ਹੁਕਮੇ ਬੂਝੈ ਸੋਏ। ਨਾਨਕ ਐਸੀ
ਕੈਸਾ ਮਰਨਾ ਹੋਏ ਵਾਹਿਗੁਰੂ, ਕੈਸਾ ਮਰਨਾ ਹੋਏ।
ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਕਿਆ ਜਾਣਾ
ਕਿਵ ਮਰੇਂਗੇ, ਕੈਸਾ ਮਰਨਾ ਹੋਏ।
ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋਂ ਨਾ ਵਿਸਰੇ ਤਾਂ ਸਹਿਲਾ ਮਰਨਾ ਹੋਏ। ਕਹਿੰਦੇ ਜੇਕਰ ਪ੍ਰਮਾਤਮਾ ਦਾ ਨਾਮ ਜਪਦਿਆਂ ਜਪਦਿਆਂ, ਕਿਉਂਕਿ ਸਮਾਂ ਤਾਂ ਹਰ ਕਿਤੇ ਆ ਜਾਣਾ, ਪਰ ਇੱਕ ਉਮਰ ਭੋਗ ਕੇ ਜਾਣਾ, ਜਿਵੇਂ ਪੱਕਿਆ ਹੋਇਆ ਫਲ ਤੇ ਇੱਕ ਕਰੁੱਤਾ ਕਰੁੱਤਾ ਫੁੱਲ ਟੁੱਟ ਜਾਣਾ। ਜਿਹੜਾ ਇਹ ਸਮਾਂ ਬਣਿਆ, ਬੀਬਾ ਜਸਪ੍ਰੀਤ ਕੌਰ ਸੁਪੁੱਤਰੀ ਸਰਦਾਰ ਅਜਮੇਰ ਸਿੰਘ ਨਿਵਾਸੀ ਲੱਖਾ ਦੇ ਨਾਲ ਜਿਹੜੀ ਇਹ ਦੁਖਦਾਈ ਘਟਨਾ ਵਾਪਰੀ, ਇਹਦਾ ਜ਼ਿਕਰ ਸ਼ਬਦਾਂ ਦੇ ਨਾਲ ਨਹੀਂ ਕੀਤਾ ਜਾ ਸਕਦਾ। ਜਿੰਨਾ ਵੀ ਅਸੀਂ ਇਹਦਾ ਜ਼ਿਕਰ ਕਰਨ ਦਾ ਯਤਨ ਕਰਦੇ ਹਾਂ ਤੇ ਸ਼ਬਦ ਛੋਟੇ ਪੈ ਜਾਂਦੇ ਆ। ਆਪਾਂ ਸਾਡੇ ਬਜ਼ੁਰਗਾਂ ਦੀ ਬਣਾਈ ਹੋਈ ਧਾਰਨਾ ਇਹ ਬਈ ਪੁੱਤ ਸਪੁੱਤ, ਕਹਿੰਦੇ ਜਿਹੜੇ ਪੁੱਤਰ ਹੁੰਦੇ ਨੇ, ਜਦੋਂ ਜਨਮ ਹੁੰਦਾ ਤੇ ਮਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਵੀ ਮੇਰੇ ਪੁੱਤਰ ਹੋਇਆ।
ਇੱਕ ਕਪੁੱਤਰ ਬਣ ਜਾਂਦੇ ਨੇ, ਜਿਹੜੇ ਪਿਓ ਦੀ ਇੱਜ਼ਤ, ਪਰਿਵਾਰ ਦੀ ਇੱਜ਼ਤ ਬਿਲਕੁਲ ਘਟਾ ਦਿੰਦੇ ਨੇ, ਖਤਮ ਕਰ ਦਿੰਦੇ ਨੇ। ਆਪਾਂ ਦੇਖਦੇ ਹਾਂ ਸਮਾਜ ਦੇ ਉੱਤੇ ਕਿਹੋ ਜਿਹੇ ਭਿਆਨਕ ਮਾਰੂ ਨਸ਼ੇ ਚੱਲੇ ਹੋਏ ਨੇ ਜਾਂ ਮਾੜੀ ਸੰਗਤ ਹੋ ਗਈ।